ਸੋ ਦਰਸ਼ਨ ਕਰੋ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਮ੍ਰਿਤਸਰ ਤੋਂ, ਜਿ- ਜਿੱਥੇ ਕਿ ਬਾਰਿਸ਼ ਦੀ ਬੂੰਦਾਂ ਦੇ ਕਰਕੇ ਮਨਮੋਹਕ ਨਜ਼ਾਰਾ ਜਿਹੜਾ ਹੈਗਾ ਤੁਹਾਨੂੰ ਦੇਖਣ ਨੂੰ ਮਿਲਦਾ ਪਿਆ ਹੈਗਾ ਆ। ਅੱਜ ਸਵੇਰੇ ਤੜਕਸਾਰ ਹੀ ਅੰਮ੍ਰਿਤਸਰ ਦੇ ਵਿੱਚ ਤੇਜ਼ ਹਵਾਵਾਂ ਅਤੇ ਬਾਰਿਸ਼ ਸ਼ੁਰੂ ਹੋ ਚੁੱਕੀ। ਉਸ ਤੋਂ ਬਾਅਦ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਤਸਵੀਰਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਜਿਹਨੂੰ ਦੇਖ ਕੇ ਤੁਹਾਡੇ ਵੀ ਮਨ ਦੇ ਵਿੱਚ ਜਿਹੜਾ ਹੈਗਾ ਆ ਉਹ ਆਸਥਾ ਹੋਰ ਵੱਧਦੀ ਹੋਈ ਨਜ਼ਰ ਆਵੇਗੀ, ਕਿਉਂਕਿ ਬਹੁਤ ਹੀ ਸੋਹਣਾ ਔਰ ਮਨਮੋਹਕ ਨਜ਼ਾਰਾ ਜਿਹੜਾ ਹੈਗਾ ਆ ਦਰਬਾਰ ਸਾਹਿਬ ਦਾ ਦਿਖਾਈ ਦਿੰਦਾ ਪਿਆ ਇਸ ਬਾਰਿਸ਼ ਦੇ ਮੌਸਮ ਦੇ ਵਿੱਚ। ਔਰ ਸੰਗਤਾਂ ਦਾ ਇਕੱਠ ਤੁਸੀਂ ਵੇਖੋ, ਉਹਨਾਂ ਦਾ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਹੈ ਜਮਾਵੜਾ ਉੱਥੇ ਜਿਹੜਾ ਹੈਗਾ ਦਰਸ਼ਨ ਕਰਨ ਦੀ ਅਭਿਲਾਸ਼ਾ ਜਿਹੜੀ ਉਸੇ ਤਰ੍ਹਾਂ ਹੀ ਨਜ਼ਰ ਆਉਂਦੀ ਪਈ ਹੈਗੀ ਹੈ। ਲੱਖਾਂ ਲੋਕ ਉਸੇ ਬਾਰਿਸ਼ ਦੇ ਮੌਸਮ ਦੇ ਵਿੱਚ ਵੀ, ਵਰਦੀ ਬਾਰਿਸ਼ ਦੇ ਵਿੱਚ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਉਸੇ ਤਰ੍ਹਾਂ ਦਰਸ਼ਨ ਕਰਨ ਪਰਿਕਰਮਾ ਕਰਦੇ ਪਏ ਗਏ ਨੇ। ਵੀਡੀਓ ਜਰੂਰ ਚੰਗੀ ਲੱਗੀ ਤਾਂ ਵਾਹਿਗੁਰੂ ਜਰੂਰ ਲਿਖਿਓ, ਨਾਲ ਦੇ ਨਾਲ ਦਰਸ਼ਨ ਕਰੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਜਿੱਥੇ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਅੱਜ ਅੰਦਰਲੀਆਂ ਖੂਬਸੂਰਤ ਤਸਵੀਰਾਂ ਜਿਹੜੀਆਂ ਹੈਗੀਆਂ, ਅਲੌਕਿਕ ਨਜ਼ਾਰਾ ਤੁਹਾਨੂੰ ਦਿਖਾਉਂਦੇ ਪਏ ਹਾਂ।